ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸਰ, ਸ਼ੁਰੂਆਤ ਆਪਾਂ ਸਿੱਧੀ ਸਵਾਲਾਂ ਤੋਂ ਕਰ ਲੈਂਦੇ ਹਾਂ ਵੀ ਗਿੱਦੜਬਾਹਾ ਹਲਕਾ ਜ਼ਿਮਨੀ ਚੋਣ ਐਲਾਨਣ ਤੋਂ ਪਹਿਲਾਂ ਹੀ ਇੱਕ ਹੌਟ ਹਲਕਾ ਬਣ ਗਿਆ ਸੀ, ਤਾਂ ਹੁਣ ਉਸ ਹਲਕੇ 'ਚ ਕਿਹਦੇ ਕਿਹਦੇ ਸਿੰਗ ਫਸਣਗੇ?
ਦੇਖੋ ਲਗਨ ਜੀ, ਜੇ ਗੱਲ ਕਰੀਏ ਤਾਂ ਪੰਜਾਬ ਦੇ ਕਈ ਹਲਕੇ ਅਜਿਹੇ ਨੇ ਜਿਹੜੇ ਹਮੇਸ਼ਾ ਹੌਟ ਹੀ ਰਹਿੰਦੇ ਆ, ਕਿਉਂਕਿ ਉੱਥੋਂ ਜਿਹੜੇ ਵੱਡੇ ਰਾਜਨੀਤਿਕ ਘਰਾਣੇ ਚੋਣਾਂ ਲੜਦੇ ਨੇ। ਜੇ ਗਿੱਦੜਬਾਹਾ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ ਜਾਂ ਪਟਿਆਲੇ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਅਜਿਹੇ ਹਲਕੇ ਨੇ, ਖਾਸ ਕਰ ਜਿੱਥੋਂ ਰਵਾਇਤੀ ਲੀਡਰਸ਼ਿਪ ਚੋਣ ਲੜਦੀ ਰਹੀ ਹੈ। ਰਵਾਇਤੀ ਲੀਡਰਸ਼ਿਪ ਤੋਂ ਭਾਵ ਹੈ ਅਕਾਲੀ ਕਾਂਗਰਸੀਆਂ ਦੀ ਜਿਹੜੀ ਲੀਡਰਸ਼ਿਪ ਹੈ ਜਿੱਥੋਂ ਚੋਣ ਲੜਦੀ ਰਹੀ ਹੈ, ਖਾਸ ਕਰ ਬਾਦਲ ਪਰਿਵਾਰ ਲੜਦਾ ਰਿਹਾ ਜਾਂ ਮਹਾਰਾਜਾ ਪਟਿਆਲਾ ਦਾ ਪਰਿਵਾਰ ਲੜਦਾ ਰਿਹਾ, ਉਹ ਹੌਟ ਹਲਕੇ ਹੀ ਮੰਨੇ ਜਾਂਦੇ ਰਹੇ ਆ। ਔਰ ਗਿੱਦੜਬਾਹਾ ਹਲਕਾ ਵੀ ਉਹਨਾਂ ਹਲਕਿਆਂ ਚੋਂ ਹੀ ਹੈ ਇੱਕ। ਔਰ ਦੇਖਿਆ ਜਾਵੇ ਤਾਂ ਜੇ ਪੁਰਾਤਨ ਚ ਚਲੇ ਜਾਈਏ ਤਾਂ ਜਿਹੜਾ ਜਦੋਂ ਜਿਮਨੀ ਚੋਣ ਮਨਪ੍ਰੀਤ ਬਾਦਲ ਜਦੋਂ ਲੜੇ ਆ, ਉਦੋਂ ਜਦੋਂ ਬੇਅੰਤ ਸਰਕਾਰ ਵੇਲੇ ਇਹ ਹਲਕਾ ਬਹੁਤ ਜ਼ਿਆਦਾ ਹੌਟ ਹਲਕਾ ਬਣ ਗਿਆ ਸੀ। ਉਦੋਂ ਤਾਂ ਜਿਹੜੀ ਆਹਮੋ ਸਾਹਮਣੇ ਦੀ ਸਿੱਧੀ ਇੱਕ ਟੱਕਰ ਕਹਿ ਲਓ, ਲੜਾਈ ਵਾਲਾ ਹੀ ਮਾਹੌਲ ਬਣਿਆ ਹੋਇਆ ਸੀ, ਕਿਉਂਕਿ ਸਰਕਾਰ ਨੇ ਉਸ ਸਮੇਂ ਬੇਅੰਤ ਸਰਕਾਰ ਨੇ ਹਲਕਾ ਜਿੱਤਣ ਲਈ ਹਰ ਹਰਬਾ ਜਰਬਾ ਵਰਤਿਆ ਸੀ, ਸਾਰੀ ਸ਼ਕਤੀ ਤਾਕਤ ਉੱਥੇ ਝੋਕਤੀ ਸੀ ਸਰਕਾਰ ਦੀ, ਪਰ ਉਹਦੇ ਬਾਵਜੂਦ ਵੀ ਮਨਪ੍ਰੀਤ ਸਿੰਘ ਬਾਦਲ ਉੱਥੋਂ ਅਕਾਲੀ ਦਲ ਜੇਤੂ ਰਿਹਾ ਸੀ। ਪਰ ਉਸ ਸਮੇਂ ਤੋਂ ਲੈ ਕੇ ਹੀ ਇਹ ਜਿਹੜਾ ਹਲਕਾ ਹੌਟ ਹੀ ਚੱਲਿਆ ਆ ਰਿਹਾ ਕਹਿ ਲਓ। ਪਰ ਰਾਜਾ ਵੜਿੰਗ ਹੁਣ 3 ਵਾਰ ਇੱਥੋਂ ਵਿਧਾਇਕ ਜਿੱਤੇ ਨੇ ਔਰ ਹੁਣ ਜਿਹੜੀ ਜਿਮਨੀ ਚੋਣ ਹੋਣੀ ਹੈ, ਜਿਮਨੀ ਚੋਣ ਲਈ ਵਾਕਈ ਇਹ ਹਲਕਾ ਜਿਹੜਾ ਪਹਿਲਾਂ ਹੀ ਸੁਰਖੀਆਂ 'ਚ ਆ ਗਿਆ, ਕਿਉਂਕਿ ਡਿੰਪੀ ਢਿੱਲੋਂ ਜਿਹੜੇ ਕਿ ਮਨਪ੍ਰੀਤ ਆਪਣੇ ਸੁਖਬੀਰ ਬਾਦਲ ਦੇ ਖਾਸ ਸਮਝੇ ਜਾਂਦੇ ਆ, ਉਹ ਛਾਲ ਮਾਰ ਗਏ ਆ ਜਾਂ ਕਹਿ ਲਓ ਦਲ ਬਦਲੀ ਕਰ ਗਏ ਆ। ਭਾਵੇਂ ਉਹਨਾਂ ਨੇ ਕਲੀਅਰ ਕਰ ਹੀ ਦਿੱਤਾ ਕਿ ਉਹ ਆਮ ਆਦਮੀ ਪਾਰਟੀ ਜਾ ਰਹੇ ਆ, ਔਰ ਇਹ ਵੀ ਹੋ ਗਿਆ ਕਿ ਮੁੱਖ ਮੰਤਰੀ Bhagwant Mann 28 ਨੂੰ ਉੱਥੇ ਜਾ ਰਹੇ ਆ ਔਰ 28 ਨੂੰ ਉਹਨਾਂ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰ ਰਹੇ ਆ। ਔਰ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਨੂੰ ਟਿਕਟ ਦਾ ਵੀ ਤਕਰੀਬਨ ਕਲੀਅਰ ਹੀ ਆ। ਔਰ ਜੇ ਦੇਖਿਆ ਜਾਵੇ ਤਾਂ ਜਿਵੇਂ ਹੁਣ ਰਵਾਇਤੀ ਟੱਕਰ ਹੀ ਇਹਨੂੰ ਕਹਿ ਸਕਦੇ ਹਾਂ, ਉੱਥੇ ਜੇ ਜਿਹੜੀ ਤੁਸੀਂ ਗੱਲ ਕੀਤੀ ਵੀ ਸਿੰਗ ਕਿਹਦੇ ਕਿਹਦੇ ਫਸਣਗੇ, ਉੱਥੇ ਫਿਰ ਰਵਾਇਤੀ ਪਾਰਟੀਆਂ ਦੇ ਸਿੰਗ ਫਸਣੇ ਆ। ਇਹ ਵੱਖਰੀ ਗੱਲ ਆ ਵੀ ਜਿਹੜੀ ਡਿੰਪੀ ਢਿੱਲੋਂ ਜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੁੰਦੇ ਆ, ਵੀ ਆਮ ਆਦਮੀ ਦੀ ਮੋਹਰ ਜ਼ਰੂਰ ਡਿੰਪੀ ਢਿੱਲੋਂ ਤੇ ਲੱਗ ਜੂਗੀ, ਪਰ ਹੈ ਤਾਂ ਉਹ ਰਵਾਇਤੀ ਪਾਰਟੀਆਂ ਦੇ ਅਕਾਲੀ ਦਲ ਦੇ ਹੀ ਲੀਡਰ ਨੇ ਨਾ।
ਭਾਵੇਂ ਜਿਹੜਾ ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਦਿੱਲੀ 'ਚ ਵੀ ਕਹਿ ਲਓ ਜਾਂ ਪੰਜਾਬ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਰਵਾਇਤੀ ਲੀਡਰਸ਼ਿਪ ਨੂੰ ਪਾਸੇ ਕਰਕੇ ਆਮ ਘਰਾਂ 'ਚੋਂ ਲੀਡਰ ਪੈਦਾ ਕਰਾਂਗੇ, ਇਹਨਾਂ ਨੇ ਵਾਅਦਾ ਕੀਤਾ ਸੀ ਔਰ ਇਸ ਵਾਅਦੇ ਤੇ ਇਹਨਾਂ ਨੇ ਵੋਟਾਂ ਵੀ ਲਈਆਂ ਨੇ। ਔਰ ਪਿਛਲੇ ਤੁਸੀਂ ਦੇਖੋਗੇ ਕਿ 22 ਵਾਲੀ ਚੋਣ 'ਚ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਚਿਹਰੇ ਨੇ ਉਹ ਨਵੇਂ ਚਿਹਰੇ ਨੇ, ਪਰ ਉਸ ਤੋਂ ਬਾਅਦ ਕਹਿ ਲਓ ਪਾਰਟੀ ਆਪਦਾ ਵਾਅਦਾ ਭੁੱਲ ਗਈ ਹੈ, ਜਾਂ ਕਹਿ ਲਈਏ ਕਿ ਪਾਰਟੀ ਅਜਿਹਾ ਕੁਛ ਕਰ ਹੀ ਨਹੀਂ ਸਕੀ ਕਿ ਜਿਹੜੇ ਆਮ ਲੋਕ ਨੇ ਜਿਹੜੇ ਲੀਡਰ ਬਣ ਕੇ ਜਿੱਤ ਸਕਣ, ਜਾਂ ਉਹਨਾਂ ਲੋਕਾਂ ਨੂੰ ਉਹ ਸ਼ਾਮਲ ਹੀ ਨਹੀਂ ਕਰ ਸਕੀ ਆਪਦੇ 'ਚ ਜਿਹੜੇ ਹੈਗੇ ਆ ਚਿਹਰੇ ਜਿਹੜੇ, ਜਾਂ ਥੱਲੜੇ ਪੱਧਰ ਤੇ ਢਾਂਚਾ ਹੀ ਨਹੀਂ ਸਥਾਪਿਤ ਕਰ ਸਕੇ ਜਾਂ ਲੀਡਰ ਪੈਦਾ ਹੀ ਨਹੀਂ ਕਰ ਸਕੇ ਕਿ ਜਿਨ੍ਹਾਂ ਨੂੰ ਉਹ ਮਤਲਬ ਜਿਨ੍ਹਾਂ ਤੇ ਉਹਨਾਂ ਨੂੰ ਵਿਸ਼ਵਾਸ ਹੋਵੇ ਕਿ ਉਹ ਸੀਟ ਜਿਹੜੀ ਹੈ ਜਿੱਤ ਸਕਦੇ ਨੇ ਜਾਂ ਚੋਣ ਜਿੱਤ ਸਕਦੇ ਨੇ।
ਹੂੰ ਜੀ
ਪਰ ਆਪਣਾ ਵਿਸ਼ਵਾਸ ਹੀ ਇਹਨੂੰ ਗਵਾਇਆ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਦੂਜੀਆਂ, ਚਾਹੇ ਉਹ ਕਾਂਗਰਸ ਪਾਰਟੀ ਹੈ ਚਾਹੇ ਭਾਜਪਾ ਹੈ, ਕਿਉਂਕਿ ਮਹਿੰਦਰ ਭਗਤ ਉਹਨਾਂ ਨੂੰ ਜਿਹੜਾ ਲਿਆਂਦਾ ਉਹ ਭਾਜਪਾ ਚੋਂ ਲਿਆਂਦਾ।
ਹੂੰ
ਹੁਣ ਜਿਹੜਾ ਇਹਨਾਂ ਨੂੰ ਜੇ ਪਹਿਲਾਂ ਲੋਕ ਸਭਾ ਚੋਣਾਂ 'ਚ ਵੀ ਚੱਬੇਵਾਲ ਲਾ ਲਈਏ ਤਾਂ ਉਹਨਾਂ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ। ਔਰ ਇਸੇ ਤਰ੍ਹਾਂ ਹੀ ਜੇ ਇਹ ਵੀ ਲਾ ਲਈਏ ਆਪਾਂ, ਹੋਰ ਵੀ ਕਈ ਲੋਕ ਸਭਾ ਚੋਣਾਂ 'ਚ ਤਾਂ ਕਈ ਹੋਰ ਵੀ ਚਿਹਰੇ ਸੀ, ਔਰ ਇਸ ਜਿਹੜੀਆਂ ਜਿਮਨੀਆਂ ਚੋਣਾਂ 'ਚ ਵੀ ਆਮ ਆਦਮੀ ਪਾਰਟੀ ਕੋਈ ਇਹੋ ਜਿਹਾ ਲੀਡਰ ਜਿਹੜੀ ਆ ਨਹੀਂ ਪੈਦਾ ਕਰ ਸਕੀ ਜਿਹਨੂੰ ਤੋਂ ਕਹਿ ਲਓ ਜਿਹਨੂੰ ਵਿਸ਼ਵਾਸ, ਜਿਹਨੂੰ ਕਹਿ ਲਓ ਭਰੋਸਾ ਹੋਵੇ ਕਿ ਉਹ ਜਿੱਤ ਸਕਦਾ ਹੈ ਨਾ।
ਹੂੰ
ਤੇ ਇਹਦੇ ਕਰਕੇ ਉਹਨਾਂ ਨੂੰ ਮੈਨੂੰ ਲੱਗਦਾ ਵੀ ਡਿੰਪੀ ਢਿੱਲੋਂ ਤੇ ਹੀ ਨਿਰਭਰ ਹੋਣਾ ਪੈਣਾ, ਔਰ ਇਹ ਰਵਾਇਤੀ ਪਾਰਟੀਆਂ ਦੇ ਸਿੰਗ ਫਸਣੇ ਆ ਔਰ ਕਾਂਗਰਸ ਨਾਲ ਆਹਮੋ ਸਾਹਮਣੇ ਹੋ ਸਕਦੇ ਆ, ਜਾਂ ਉੱਥੇ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਵੀ ਜੇ ਕੋਈ, ਕਿਉਂਕਿ ਇੱਕ ਵਾਰੀ ਤਾਂ ਅਕਾਲੀ ਦਲ ਨੇ ਗਵਾ ਲਿਆ ਨਾ ਡਿੰਪੀ ਢਿੱਲੋਂ, ਜਿਵੇਂ ਕਹਿ ਲਓ ਮਨਪ੍ਰੀਤ ਬਾਦਲ ਨੂੰ ਲਿਆਉਂਦੇ ਲਿਆਉਂਦੇ ਜਾਂ ਉਹਨਾਂ ਦੀ ਵਾਪਸੀ ਕਰਵਾਉਂਦੇ ਕਰਵਾਉਂਦੇ ਜਿਹੜਾ ਆਪਣੇ ਘਰ ਦਾ ਮੈਂਬਰ ਕਹਿ ਲਓ ਜਾਂ ਉਮੀਦਵਾਰ ਸੀਗਾ ਉਹ ਗਵਾ ਲਿਆ।
ਜੀ ਹੂੰ
ਹੁਣ ਭਾਵੇਂ ਸੁਖਬੀਰ ਬਾਦਲ ਉਹਨਾਂ ਨੂੰ ਅਪੀਲਾਂ ਵੀ ਕਰ ਰਹੇ ਆ ਜਾਂ ਪਾਰਟੀ ਪੱਧਰ ਤੇ ਵੀ ਜਿਹੜੀ ਆ ਪਾਰਲੀਮਾਨੀ ਬੋਰਡ ਨੇ ਵੀ ਅਪੀਲ ਕੀਤੀ ਹੈ ਕਿ ਉਹ ਵਾਪਸ ਆ ਜਾਣ ਔਰ ਵਾਪਸ ਆ ਕੇ ਅਕਾਲੀ ਦਲ ਦੇ ਹੀ ਉਹ ਕੈਂਡੀਡੇਟ ਬਣਨ, ਪਰ ਹੁਣ ਤਾਂ ਉਹ ਸਮਾਂ ਲੰਘ ਚੁੱਕਿਆ ਔਰ ਡਿੰਪੀ ਢਿੱਲੋਂ ਨੇ ਵੀ ਜਵਾਬ ਦੇ ਦਿੱਤਾ ਕਿ ਉਹ ਹੁਣ ਉਹ ਸਮਾਂ ਲੰਘ ਚੁੱਕਿਆ। ਔਰ ਜਿਹੜੇ ਕਹਿ ਲਓ ਸਿੰਗ ਜਿਹੜੇ ਫਸਣੇ ਆ ਉਹ ਤਾਂ ਉਹਨਾਂ ਪਾਰਟੀਆਂ ਦੇ ਹੀ, ਦੋਨਾਂ ਧਿਰਾਂ ਦੇ ਹੀ ਕਹਿ ਲਓ ਉਹਨਾਂ ਦੇ ਹੀ ਫਸਣੇ ਆ ਜਾਂ ਉਹਨਾਂ ਲੀਡਰਾਂ ਦੇ ਹੀ ਫਸਣੇ ਆ। ਔਰ ਇਹ ਜ਼ਰੂਰ ਹੈ ਕਿ ਮੋਹਰ ਜਿਹੜੀ ਆਮ ਆਦਮੀ ਪਾਰਟੀ ਦੀ ਹੋਊਗੀ, ਔਰ ਜਿਸ ਤਰ੍ਹਾਂ ਦੇ ਮਤਲਬ ਇਹ ਹੋ ਗਿਆ ਵੀ ਉਹਨਾਂ ਨੂੰ 28 ਨੂੰ ਉਹ 'ਚ ਸ਼ਾਮਲ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ 'ਚ, ਕੋਈ ਇਹ ਤਾਂ ਕਲੀਅਰ ਹੈ ਕਿ ਟਿਕਟ ਵੀ ਉਹਨਾਂ ਨੂੰ ਹੀ ਦੇਣੀ ਆ। ਔਰ ਕਿਸ ਤਰ੍ਹਾਂ ਦੇ ਅਕਾਲੀ ਦਲ ਕਿਹਨੂੰ ਕਿਹੜੇ ਚਿਹਰੇ ਨੂੰ ਉਤਾਰਦਾ, ਕਿਉਂਕਿ ਅਕਾਲੀ ਦਲ ਵੀ ਕੋਈ ਪ੍ਰਭਾਵਸ਼ਾਲੀ ਚਿਹਰਾ ਹੀ ਉਤਾਰਨਾ ਪਊ ਨਾ ਮੈਦਾਨ 'ਚ।
ਜੀ ਹੂੰ
ਉਸੇ ਤਰ੍ਹਾਂ ਕਾਂਗਰਸ ਪਾਰਟੀ ਨੂੰ ਵੀ ਕੋਈ ਉਹੋ ਜਿਹਾ ਚਿਹਰਾ ਹੀ ਉਤਾਰਨਾ ਪਊਗਾ ਜਿਹੜਾ ਮਤਲਬ ਕਹਿ ਲਓ ਜਿੱਤ ਵਾਲੇ ਪਾਸੇ ਜਾ ਸਕਦਾ ਹੋਵੇ। ਔਰ ਇਹਦੇ ਲਈ ਸਾਰੀਆਂ ਧਿਰਾਂ ਦਾ ਹੀ ਉੱਥੇ ਜਿਹੜਾ ਜ਼ੋਰ ਲੱਗਣਾ। ਔਰ ਹੁਣੇ ਤੋਂ ਹੀ ਜੇ ਬਾਕੀ ਹਲਕਿਆਂ ਦੇ ਮੁਕਾਬਲੇ ਦੇਖੀਏ ਤਾਂ ਗਿੱਦੜਬਾਹਾ ਜਿਸ ਤਰ੍ਹਾਂ ਪਹਿਲਾਂ ਕਿਆਸਿਆ ਜਾ ਰਿਹਾ, ਉਹ ਹੌਟ ਹਲਕਾ ਬਣ ਚੁੱਕਿਆ ਔਰ ਇੱਥੇ ਜਿਹੜਾ ਸਖਤ ਮੁਕਾਬਲਾ ਜਾਂ ਫਸਵੀਂ ਟੱਕਰ ਹੋਣ ਦੇ ਜਿਹੜੇ ਆਸਾਰ ਨੇ। ਜੀ।
ਤਾਂ ਸਰ, ਅੱਗੇ ਗੱਲ ਕਰਦੇ ਹਾਂ, ਨਿਤ ਨਵੇਂ ਵਿਵਾਦ ਛੇੜਨ ਵਾਲੀ ਕੰਗਣਾ ਰਣੌਤ ਨੂੰ ਹੁਣ ਘਰੋਂ ਵੀ ਝਾੜ ਪੈ ਗਈ ਹੈ, ਕਿ ਹੁਣ ਇਹ ਸਮਝੇਗੀ ਇਹ ਬੀਬੀ?
ਦੇਖੋ, ਜਿਹੜੀ ਬੀਬੀ ਦੀ ਕਹਿ ਲਓ ਹੋਂਦ ਹੀ ਵਿਵਾਦਾਂ ਚੋਂ ਉਪਜੀ ਹੋਵੇ ਜਾਂ ਵਿਵਾਦਾਂ ਚੋਂ ਨਿਕਲੀ ਹੋਵੇ, ਜਾਂ ਜਿਹੜੀ ਬੀਬੀ ਨੂੰ ਇਹ ਲੱਗਦਾ ਹੋਵੇ ਕਿ ਉਹ ਕੋਈ ਨਾ ਕੋਈ ਨਵਾਂ ਮੁੱਦਾ ਛੇੜ ਕੇ, ਖਾਸ ਕਰ ਪੰਜਾਬ ਜਾਂ ਕਿਸਾਨੀ ਜਾਂ ਸਿੱਖਾਂ ਨਾਲ ਸੰਬੰਧਿਤ ਮੁੱਦਾ ਛੇੜ ਕੇ ਉਹਦਾ ਉਭਾਰ ਹੋ ਸਕਦਾ, ਤਾਂ ਉਹ ਬੀਬੀ ਲੱਗਦਾ ਨਹੀਂ ਕਿ ਸਮਝੂਗੀ। ਪਰ ਇਹ ਜ਼ਰੂਰ ਹੈ ਕਿ ਜਿਹੜਾ ਉਹਨੇ ਕਿਸਾਨਾਂ ਤੇ ਟਿੱਪਣੀ ਕੀਤੀ ਹੈ, ਜਾਂ ਜਿਸ ਤਰ੍ਹਾਂ ਕਿਸਾਨਾਂ ਨੂੰ ਭਾਵੇਂ ਉਹ ਪਹਿਲਾਂ ਜਿਹੜਾ ਕਿਸਾਨੀ ਸੰਘਰਸ਼ ਚੱਲਿਆ ਉਦੋਂ ਵੀ ਬੀਬੀ ਨੇ ਕਈ ਟਿੱਪਣੀਆਂ ਕੀਤੀਆਂ ਸੀ, ਔਰ ਉਹਨੂੰ ਇਹ ਲੱਗਦਾ ਪਿਆ ਸੀ ਵੀ ਜਿਸ ਤਰ੍ਹਾਂ ਮਤਲਬ ਉਹਦਾ ਰਾਜਨੀਤਿਕ ਉਭਾਰ ਹੋਇਆ, ਉਹ ਉਹਨਾਂ ਟਿੱਪਣੀਆਂ ਕਰਕੇ ਉਹ ਭਾਜਪਾ 'ਚ ਸ਼ਾਮਲ ਹੋ ਕੇ ਭਾਜਪਾ ਵੱਲੋਂ ਹਿਮਾਚਲ 'ਚੋਂ ਚੋਣ ਜਿੱਤੀ ਹੈ, ਉਹਨੂੰ ਲੱਗਦਾ ਸੀ ਕਿ ਇਹ ਟਿੱਪਣੀ ਕਰਨ ਨਾਲ ਉਹਦਾ ਹੋਰ ਉਭਾਰ ਹੋਵੇਗਾ। ਪਰ ਮੈਨੂੰ ਲੱਗਦਾ ਵੀ ਉਹ ਉਲਟਾ ਪੈ ਗਿਆ, ਕਿਉਂਕਿ ਭਾਜਪਾ ਨੂੰ ਵੀ ਇਲੈਕਸ਼ਨ ਆ, ਹੁਣ ਹਰਿਆਣੇ 'ਚ ਇਲੈਕਸ਼ਨ ਆ, ਕਿਸਾਨੀ ਵੋਟ ਆ ਉੱਥੇ, ਜਾਟ ਵੋਟ ਆ, ਔਰ ਉਹਦਾ ਕਰਕੇ ਭਾਜਪਾ ਨੂੰ ਵੀ ਉਹਦੇ ਬੈਕ ਤੇ ਸਟੈਂਡ ਲੈਣ ਦੀ ਬਜਾਏ ਪੈਰ ਪਿੱਛੇ ਖਿੱਚਣਾ ਪੈ ਗਿਆ। ਔਰ ਭਾਜਪਾ ਨੇ ਕਹਿ ਦਿੱਤਾ ਕਿ ਇਹਦਾ ਨਿੱਜੀ ਬਿਆਨ ਹੋ ਸਕਦਾ ਬੀਬੀ ਦਾ, ਉਹਨਾਂ ਦੀ ਪਾਰਟੀ ਦਾ ਜਾਂ ਉਹਨਾਂ ਦੇ ਪਾਰਟੀ ਦੇ ਸਥਾਨ ਦਾ ਇਹਦੇ ਪਿੱਛੇ ਕੋਈ ਸਟੈਂਡ ਨਹੀਂ ਹੈਗਾ। ਔਰ ਇਹ ਵੀ ਕਹਿ ਦਿੱਤਾ ਕਿ ਬੀਬੀ ਨੂੰ ਅੱਗੇ ਤੋਂ ਇਹ ਜਿਹੇ ਜਿਹੜੇ ਵਿਵਾਦਿਤ ਬਿਆਨ ਨੇ ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਨੇ ਤੇ ਇਹ ਵੀ ਕਿਹਾ ਵੀ ਜੇ ਭਾਜਪਾ ਮਤਲਬ ਕਹਿ ਰਹੀ ਹੈ ਕਿ ਬੀਬੀ ਦੇ ਇਸ ਬਿਆਨ ਨਾਲ ਉਹਨਾਂ ਦੀ ਪਾਰਟੀ ਦਾ ਸੰਬੰਧ ਨਹੀਂ, ਤਾਂ ਫਿਰ ਉਹਨਾਂ ਨੂੰ ਇਹਨੂੰ ਆਪਦੀ ਪਾਰਟੀ ਚੋਂ ਵੀ ਕੱਢਣਾ ਚਾਹੀਦਾ, ਇਹ ਵੀ ਮੰਗ ਉੱਠੀ ਹੈ। ਮਤਲਬ ਇਹਦੇ ਨਾਲ ਹੀ ਜਿਹੜਾ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਵੀ ਇਸ ਮੁੱਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਨਰਿੰਦਰ ਮੋਦੀ ਨੂੰ ਵੀ ਘੇਰਿਆ ਔਰ ਕਿਹਾ ਕਿ ਉਹ ਮਾਫੀ ਮੰਗਣ ਔਰ ਕੰਗਣਾ ਵੀ ਜਿਹੜੀ ਹੈ ਮਾਫੀ ਮੰਗੇ। ਪਰ ਇਹ ਬੀਬੀ ਮੈਨੂੰ ਲੱਗਦਾ ਨਹੀਂ ਕਿ ਬਈ ਸਮਝੂਗੀ, ਕਿਉਂਕਿ ਇਹਦੀ ਹੋਂਦ ਹੀ ਜਿਹੜੀ ਵਿਵਾਦਾਂ ਤੇ ਟਿਕੀ ਹੋਈ ਹੈ। ਔਰ ਜਿਸ ਤਰ੍ਹਾਂ ਦੀ ਇਹਨੂੰ ਝਾੜ ਉਦੋਂ ਵੀ, ਮਤਲਬ ਜਦੋਂ ਇਹਨੇ ਕਿਹਾ ਸੀ ਕਿ ਧਰਨੇ ਤੇ ਜਿਹੜੀਆਂ ਬੈਠੀਆਂ ਜਾਂ ਸੰਘਰਸ਼ 'ਚ ਜਿਹੜੀਆਂ ਬੈਠੀਆਂ ਬੀਬੀਆਂ ਨੇ, ਉਹ 100-100 ਰੁਪਏ ਤੇ ਲਿਆਂਦੀਆਂ ਹੋਈਆਂ ਬੀਬੀਆਂ ਨੇ, ਉਸ ਸਮੇਂ ਵੀ ਬਹੁਤ ਵੱਡਾ ਇਹਦਾ ਵਿਰੋਧ ਹੋਇਆ ਸੀ ਬੀਬੀ ਦਾ। ਉਦੋਂ ਵੀ ਕੰਗਣਾ ਨੂੰ ਬਹੁਤ ਜ਼ਿਆਦਾ ਝਾੜ ਪਾਈ ਸੀ ਲੋਕਾਂ ਨੇ ਔਰ ਕਿਸਾਨਾਂ ਨੇ, ਕਿਸਾਨ ਬੀਬੀਆਂ ਨੇ ਬਹੁਤ ਜ਼ਿਆਦਾ ਝਾੜ ਪਾਈ ਸੀ। ਇੱਥੋਂ ਤੱਕ ਕਿ ਅਨੰਦਪੁਰ ਸਾਹਿਬ ਜਦੋਂ ਇਹ ਉੱਥੇ ਜਾ ਰਹੀ ਸੀ, ਆਪਦੇ ਘਰ ਜਾ ਰਹੀ ਸੀ ਹਿਮਾਚਲ, ਤੇ ਉੱਥੋਂ ਉਦੋਂ ਅਨੰਦਪੁਰ ਸਾਹਿਬ ਵਿਖੇ ਇਹਨੂੰ ਘੇਰ ਕੇ ਇਹਦੀ ਗੱਡੀ ਦੇ ਸਾਹਮਣੇ ਲੋਕਾਂ ਨੇ ਪ੍ਰੋਟੈਸਟ ਵੀ ਕੀਤਾ ਸੀ ਬਹੁਤ ਸਖਤ। ਉਦੋਂ ਇਹਦਾ ਚਿਹਰਾ ਉੱਡਿਆ ਹੋਇਆ ਸੀ।
ਔਰ ਇਹ ਬੀਬੀ ਜਿਹੜੀ ਹੈ ਹੁਣ ਇਹਨੂੰ ਜ਼ਰੂਰ ਸਮਝ ਜਾਣਾ ਚਾਹੀਦਾ, ਜਿਸ ਤਰ੍ਹਾਂ ਦੇ ਜੇ ਐਮਰਜੈਂਸੀ ਫਿਲਮ ਦੇ ਮੁੱਦੇ ਤੇ ਵੀ ਜਿਸ ਤਰ੍ਹਾਂ ਸਿੱਖਾਂ 'ਚ ਰੋਸ ਹੈ ਜਾਂ ਸਿੱਖਾਂ 'ਚ ਜਿਸ ਤਰ੍ਹਾਂ ਦਾ ਸਿੱਖਾਂ ਨੇ ਰੋਸ ਪ੍ਰਗਟਾਇਆ ਜਾਂ ਮੰਗ ਕੀਤੀ ਹੈ ਕਿ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ ਔਰ ਇਹ ਫਿਲਮ ਜਿਹੜੀ ਹੈ ਪੰਜਾਬ ਦਾ ਮਾਹੌਲ ਖਰਾਬ ਕਰ ਸਕਦੀ ਹੈ ਜਾਂ ਦੇਸ਼ ਦਾ ਮਾਹੌਲ ਖਰਾਬ ਕਰ ਸਕਦੀ ਹੈ, ਔਰ ਖਾਸ ਕਰ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ ਇਸ ਫਿਲਮ 'ਚ, ਜਿਸ ਤਰ੍ਹਾਂ ਦਾ ਇਹਦਾ ਇੱਕ ਸੀਨ ਜਿਹੜਾ ਉਹ ਜਾਰੀ ਹੋਇਆ ਉਹ ਤੋਂ ਲੱਗਦਾ। ਔਰ ਇਸ ਬੀਬੀ ਨੂੰ ਜਿਹੜੇ ਅਜਿਹੇ ਜਿਹੜੇ ਮਤਲਬ ਮਾਹੌਲ ਖਰਾਬ ਕਰਨ ਵਾਲੇ ਜਿਹੜੇ ਇੱਦਾਂ ਦੇ ਸਟੈਪ ਹੈ ਜਾਂ ਕਦਮ ਹੈ ਉਹ ਨਹੀਂ ਚੁੱਕਣੇ ਚਾਹੀਦੇ, ਕਿਉਂਕਿ ਇਹਦੇ ਜਿਹੜੇ ਨਤੀਜੇ ਨੇ ਉਹ ਬੜੇ ਮਹਿੰਗੇ ਪੈ ਜਾਂਦੇ ਆ। ਔਰ ਇੱਥੋਂ ਤੱਕ ਕਿ ਜਿਹੜੇ ਹਾਲਾਤ ਨੇ, ਦੇਸ਼ ਦੇ ਹਾਲਾਤ ਨੇ, ਜਿਹੜੇ ਸ਼ਾਂਤੀ ਵੱਲ ਜਾਂ ਦੇਸ਼ ਦੀ ਡਿਵੈਲਪਮੈਂਟ ਲਈ ਜਿਹੜੀ ਸਮੇਂ ਦੀ ਲੋੜ ਆ, ਉਹਦੀ ਬਜਾਏ ਅਜਿਹੇ ਜਿਹੜੇ ਵਿਵਾਦਤ ਮਾਹੌਲ ਪੈਦਾ ਕਰਨਾ ਜਾਂ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨਾਲ ਖੇਡਣਾ, ਉਹ ਮੰਦਭਾਗਾ। ਔਰ ਬੀਬੀ ਨੂੰ ਅਜਿਹੇ ਸਮੇਂ ਜਿਹੜੀਆਂ ਸਲਾਹਾਂ ਆ ਰਹੀਆਂ ਵੀ ਉਹ ਮਤਲਬ ਅਜਿਹੇ ਉਹ ਤੋਂ ਪਾਰਟੀ ਵੱਲੋਂ ਵੀ ਆ ਗਈ ਹੈ ਜਾਂ ਹੋਰ ਆਸਿਓਂ ਪਾਸਿਓਂ ਵੀ ਆ ਰਹੀਆਂ ਕਿ ਉਹ ਅਜਿਹੇ ਵਿਵਾਦਤ ਬਿਆਨ ਜਾਂ ਵਿਵਾਦਤ ਮਸਲੇ ਜਾਂ ਮੁੱਦੇ ਨਾ ਛੇੜੇ, ਤਾਂ ਬੀਬੀ ਨੂੰ ਸਮਝ ਜ਼ਰੂਰ ਲੈਣਾ ਚਾਹੀਦਾ। ਨਹੀਂ ਤਾਂ ਅਜਿਹੇ ਮਤਲਬ ਬੀਬੀ ਦੇ ਬਿਆਨਾਂ ਕਰਕੇ ਜਿਹੜਾ ਮਾਹੌਲ ਹੈ ਫਿਰ ਵਿਗੜ ਸਕਦਾ ਜਾਂ ਹਾਲਾਤ ਵਿਗੜ ਸਕਦੇ ਆ, ਔਰ ਜਿਹੜਾ ਇਹਦਾ ਕਹਿ ਲਓ ਹਰਜਾਨਾ ਉਹ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਜਾਂ ਦੇਸ਼ ਦੇ ਲੋਕਾਂ ਨੂੰ ਭੁਗਤਣਾ ਪੈਂਦਾ। ਔਰ ਬੀਬੀ ਨੂੰ ਜ਼ਰੂਰ ਹੁਣ ਸਮਝਣਾ ਚਾਹੀਦਾ ਜੀ।
ਤਾਂ ਅੱਗੇ ਗੱਲ ਕਰਦੇ ਹਾਂ ਵੀ ਮੁੱਖ ਮੰਤਰੀ ਭਗਵੰਤ ਮਾਨ ਲਈ ਨਵੇਂ ਸ਼ਾਹੀ ਮਹਿਲ ਦੀ ਤਿਆਰੀ ਕਿੱਥੇ ਹੋ ਰਹੀ ਹੈ ਤੇ ਉਹ ਕਦੋਂ ਬਣਨਗੇ ਮਹਾਰਾਜਾ ਸਤੌਜ?
ਦੇਖੋ, ਜਿਹੜੇ ਆਮ ਆਦਮੀ ਪਾਰਟੀ ਦੇ ਬੈਨਰ ਥੱਲੇ ਸਰਕਾਰ ਬਣੀ ਸੀ ਜਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਿਹਾ ਜਾ ਰਿਹਾ ਸੀ, ਉਹ ਤਾਂ ਖੈਰ ਗੱਲ ਨਹੀਂ ਰਹੀ। ਹੁਣ ਤੁਸੀਂ ਦੇਖਿਆ ਹੀ ਹੈ ਕਿ ਬੜੀ ਵੱਡੀ ਸੁਰੱਖਿਆ ਛਤਰੀ ਹੇਠ ਮਹਾਰਾਜਿਆਂ ਦੀ ਤਰ੍ਹਾਂ ਜਿਹੜਾ ਭਗਵੰਤ ਮਾਨ ਵੀ ਵਿਚਰਦੇ ਨੇ ਔਰ ਸਭ ਤੋਂ ਵੱਡੀ ਸੁਰੱਖਿਆ ਛਤਰੀ ਉਹਨਾਂ ਕੋਲੇ ਹੈ। ਔਰ 15 ਅਗਸਤ ਤੇ ਤਾਂ ਤੁਸੀਂ ਦੇਖਿਆ ਹੀ ਹੈ ਕਿ ਉਹਨਾਂ ਲਈ ਸਪੈਸ਼ਲ ਇੱਕ ਜਿੱਥੇ ਉਹਨਾਂ ਨੇ ਲੈਕਚਰ ਕਰਨਾ ਸੀ, ਇੱਕ ਸਪੈਸ਼ਲ 16 ਲੱਖ ਰੁਪਏ ਖਰਚ ਕੇ ਜਿਹੜਾ ਉਹਨਾਂ ਲਈ ਇੱਕ ਸਪੈਸ਼ਲ ਉਹ ਤਿਆਰ ਕੀਤਾ ਗਿਆ ਸੀ ਜਿੱਥੇ ਉਹਨਾਂ ਨੇ ਖੜ੍ਹ ਕੇ ਲੈਕਚਰ ਕੀਤਾ। ਔਰ ਉਸੇ ਤਰ੍ਹਾਂ ਜਿਹੜਾ ਮਹਾਰਾਜਾ ਸਤੌਜ ਦਾ ਜਿਹੜਾ ਉਹਨਾਂ ਨੂੰ ਖਿਤਾਬ ਹੈ ਉਹ ਪ੍ਰਤਾਪ ਸਿੰਘ ਬਾਜਵਾ ਨੇ ਦਿੱਤਾ ਹੋਇਆ।
ਜੀ।
ਔਰ ਉਹਨਾਂ ਨੇ ਹੀ ਦੱਸਿਆ ਕਿ ਉਹਨਾਂ ਵੱਲੋਂ ਇੱਕ ਜਲੰਧਰ 'ਚ ਜਿਹੜਾ ਪੁਰਾਤਨ ਕੋਈ ਅੰਗਰੇਜ਼ ਸਰਕਾਰ ਵੇਲੇ ਦਾ ਕੋਈ ਪੁਰਾਤਨ ਮਹਿਲ ਹੈ ਜਿਹੜਾ ਕਿ ਬਾਰਾਂਦਰੀ 'ਚ ਬਣਿਆ ਹੋਇਆ ਜਾਂ ਪੁਰਾਣੀ ਕੋਠੀ ਹੈਗੀ ਆ, ਉਹਦੀ ਤਿਆਰੀ ਹੋ ਰਹੀ ਹੈ। ਔਰ ਉੱਥੇ ਜਿਹੜੇ ਜਦੋਂ ਬ੍ਰਿਟਿਸ਼ ਸਰਕਾਰ ਦੇ ਜਿਹੜੇ ਜਲੰਧਰ ਦੇ ਪਹਿਲੇ ਸੀਗੇ ਡਿਵੀਜ਼ਨ ਦੇ, ਉਹ ਜਲੰਧਰ ਡਿਵੀਜ਼ਨ ਦੇ ਪਹਿਲੇ ਬ੍ਰਿਟਿਸ਼ ਕਮਿਸ਼ਨਰ ਸੀਗੇ ਜਿਹੜੇ ਸਰ ਜੌਨ ਲਾਰੈਂਸ ਜਿਹੜੇ ਸੀਗੇ, ਉਹ ਉੱਥੇ ਆ ਕੇ 1948 ਚ ਉਹਨਾਂ ਦਾ ਉਹ ਘਰ ਸੀ, ਉਹਦੀ ਤਿਆਰੀ ਹੋ ਰਹੀ ਹੈ ਜਿੱਥੇ ਕਹਿੰਦੇ ਭਗਵੰਤ ਮਾਨ ਨੇ ਆਉਣ ਵਾਲੇ ਸਮੇਂ 'ਚ ਰਹਿਣਾ ਜਾਂ ਰਿਹਾਇਸ਼ ਕਰਨੀ ਹੈ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਨਾ ਕਿ ਜਲੰਧਰ 'ਚ ਰਹਿਣਗੇ। ਔਰ ਮਹਾਰਾਜਾ ਪਟਿਆਲਾ ਜਿੱਦਾਂ ਸ਼ਾਹੀ ਮਹਿਲ ਦੀ ਪਹਿਲਾਂ ਚਰਚਾ ਰਹਿੰਦੀ ਸੀ, ਹੁਣ ਮਹਾਰਾਜਾ ਸਤੌਜ ਦੇ ਮਹਿਲ ਦੀ ਵੀ ਇਹਦੀ ਵੀ ਚਰਚਾ ਰਹੂਗੀ। ਔਰ ਕਹਿ ਲਓ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੁਣ ਸ਼ਾਹੀ ਠਾਠ ਬਾਠ ਵਾਲਾ ਮੁੱਖ ਮੰਤਰੀ ਕਹਿ ਲਓ ਜਾਂ ਸ਼ਾਹੀ ਮਹਿਲ ਵਾਲਾ ਮੁੱਖ ਮੰਤਰੀ ਜਲਦੀ ਬਣ ਜਾਊਗਾ ਜੀ।
ਤਾਂ ਸਰ, ਮੇਰਾ ਅਗਲਾ ਸਵਾਲ ਹੈ ਵੀ ਕੈਨੇਡਾ ਦੀ ਟਰੂਡੋ ਸਰਕਾਰ ਨੇ ਕੀ ਕੱਢਿਆ ਨਵਾਂ ਸੱਪ ਤੇ ਉਹਨਾਂ ਨੇ ਕੀ ਨਵੀਂ ਪਾਬੰਦੀ ਲਾਈ ਹੈ?
ਦੇਖੋ, ਤੁਸੀਂ ਸੁਣਦੇ ਹੋ ਕਿ ਹਰ ਰੋਜ਼ ਜਿਹੜੀ ਟਰੂਡੋ ਸਰਕਾਰ ਆ ਵਿਦਿਆਰਥੀਆਂ ਤੇ ਕੋਈ ਨਾ ਕੋਈ ਨਵੇਂ ਮਤਲਬ ਕਾਨੂੰਨ ਥੋਪ ਕੇ ਵਿਦਿਆਰਥੀਆਂ ਦੀ ਐਂਟਰੀ ਕਹਿ ਲਓ ਜਾਂ ਵਿਦਿਆਰਥੀਆਂ ਦੇ ਵਰਕ ਪਰਮਿਟ ਕਹਿ ਲਓ, ਸਟੱਡੀ ਪਰਮਿਟ, ਉਹ ਤੇ ਪਾਬੰਦੀ ਲਾ ਰਹੀ ਹੈ ਜਾਂ ਵਿਦਿਆਰਥੀਆਂ ਦੀ ਗਿਣਤੀ ਘਟਾਉਣ 'ਚ ਵੀ ਲੱਗੀ ਹੋਈ ਹੈ, ਜਾਂ ਇੱਥੇ ਵੀ ਜਿਹੜੇ ਵਿਦਿਆਰਥੀ ਆਏ ਹੋਏ ਨੇ ਕੈਨੇਡਾ 'ਚ ਉਹਨਾਂ ਲਈ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਨੇ ਹੁਣ ਜਿਹੜੇ ਲੇਟੈਸਟ ਟਰੂਡੋ ਸਰਕਾਰ ਨੇ ਕਾਨੂੰਨ ਬਣਾਏ ਆ ਜਾਂ ਸਖਤੀ ਕੀਤੀ ਆ, ਉਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋਈਆਂ ਨੇ। ਔਰ ਹੁਣ ਜਿਹੜਾ ਉਹ ਜਿਹੜੇ ਵਰਕ ਪਰਮਿਟ ਤੇ ਆਉਂਦੇ ਆ ਜਿਹੜੇ ਕਾਮੇ ਆ, ਉਹਨਾਂ ਲਈ ਵੀ ਅੱਜ ਇੱਕ ਨਵੀਂ ਆਈ ਹੈ। ਜਿਹੜੇ ਵਰਕ ਪਰਮਿਟ ਕਹਿ ਲਓ ਲੋ ਵੇਜ ਵਾਲੇ ਆ, ਉਹ ਤੇ ਉਹਨਾਂ ਨੇ ਉਹਨਾਂ ਦੀ ਉਹ ਘਟਾਈ ਹੈ, ਮਤਲਬ ਉਹ ਬੰਦ ਹੀ ਕਰਨ ਜਾ ਰਹੀ ਹੈ ਸਰਕਾਰ। ਪਰ ਉਹਦੇ ਨਾਲ ਜਿਹੜੀ ਹੈ ਕਹਿ ਲਓ ਸਰਕਾਰ ਦਾ ਮੇਨ ਮਕਸਦ ਹੈਗਾ ਕਿ ਜਿਹੜੇ ਇੱਥੋਂ ਦੇ ਹੈਗੇ ਨੇ ਲੋਕਲ ਕੈਨੇਡਾ ਦੇ ਕਾਮੇ ਨੇ, ਉਹਨਾਂ ਨੂੰ ਵਰਕ ਮਿਲ ਸਕੇ, ਕਿਉਂਕਿ ਇੱਥੇ ਤੇ ਬਹੁਤ ਸਾਰੇ ਜਿਹੜੇ ਬੱਚੇ ਵੀ ਕਹਿ ਲਓ ਜਾਂ ਲੋਕ ਕਹਿ ਲਓ, ਇੱਥੇ ਬਹੁਤ ਸਾਰੇ ਹੁਣ ਕੰਮ ਦੀ ਇੱਥੇ ਸਮੱਸਿਆ ਆਈ ਹੋਈ ਹੈ, ਜਿੱਦਾਂ ਰਿਹਾਇਸ਼ ਦੀ ਵੀ ਕਾਫੀ ਸਮੱਸਿਆ ਆਈ ਹੋਈ ਹੈ। ਤੇ ਹੱਲ ਲਈ ਜਾਂ ਕਹਿ ਲਓ ਜਾਂ ਅਗਲੇ ਸਾਲ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਖਾਸ ਕਰ ਸਭ ਤੋਂ ਵੱਡਾ ਮੁੱਦਾ ਇਹ ਹੈ ਟਰੂਡੋ ਦੇ ਖਿਲਾਫ ਕਿ ਇੱਥੇ ਬਹੁਤ ਸਾਰੇ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹ ਸੋਚਦੇ ਆ ਇੱਥੋਂ ਦੇ ਜਿਹੜੇ ਵਿਦੇਸ਼ੀ ਮੂਲ ਦੇ ਇੱਥੋਂ ਦੇ ਲੋਕ ਨੇ ਵੀ ਜਿਹੜੀ ਹੈ ਸਰਕਾਰ ਨੇ, ਟਰੂਡੋ ਸਰਕਾਰ ਨੇ ਜਿਹੜੇ ਬਹੁਤ ਸਾਰੇ ਵੱਡੀ ਗਿਣਤੀ 'ਚ ਵਿਦਿਆਰਥੀ ਜਾਂ ਬਾਹਰੋਂ ਕਾਮੇ ਇੱਥੇ ਲੈ ਆਉਂਦੇ ਆ, ਜਿਹਦੇ ਕਰਕੇ ਉਹਨਾਂ ਲਈ ਰੁਜ਼ਗਾਰ ਦੀ, ਇੱਥੋਂ ਦੇ ਜਿਹੜੇ ਲੋਕਲ ਵਸਿੰਦੇ ਆ ਉਹਨਾਂ ਲਈ ਰੁਜ਼ਗਾਰ ਦੀ ਸਮੱਸਿਆ ਪੈਦਾ ਹੋ ਗਈ ਹੈ, ਉਹਨਾਂ ਲਈ ਰਿਹਾਇਸ਼ ਦੀ ਸਮੱਸਿਆ ਪੈਦਾ ਹੋ ਗਈ ਹੈ। ਉਹਨਾਂ ਨੂੰ ਖੁਸ਼ ਕਰਨ ਲਈ ਜੇ ਕਹਿ ਲਓ ਜਾਂ ਵੋਟਾਂ ਦੀ ਜਿਹੜੀ ਰਾਜਨੀਤੀ ਹੈ, ਜਿਸ ਤਰ੍ਹਾਂ ਪੰਜਾਬ 'ਚ ਆਪਾਂ ਦੇਖਦੇ ਹਾਂ ਜਾਂ ਆਪਣੇ ਦੇਸ਼ 'ਚ ਮਤਲਬ ਮੌਕੇ ਤੇ ਆ ਕੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਪਦਾ ਸਟੈਂਡ ਬਦਲਦੀਆਂ ਨੇ, ਉਸੇ ਤਰ੍ਹਾਂ ਟਰੂਡੋ ਸਰਕਾਰ ਨੇ ਵੀ ਆਪਦਾ ਜਿਹੜਾ ਸਟੈਂਡ ਉਹ ਬਦਲਦੀ ਨਜ਼ਰ ਆ ਰਹੀ ਹੈ। ਔਰ ਜਿਸ ਤਰ੍ਹਾਂ ਇੱਥੋਂ ਦੇ ਲੋਕਾਂ ਨੂੰ ਖੁਸ਼ ਕਰਨ ਲਈ ਉਹ ਨਿੱਤ ਨਵੇਂ ਜਿਹੜੇ ਹੈ ਇੱਦਾਂ ਦੇ ਕਾਨੂੰਨ ਬਣਾ ਰਹੀ ਹੈ ਜਾਂ ਕਾਨੂੰਨ ਲਿਆ ਰਹੀ ਹੈ ਜੀ।
ਤਾਂ ਸਰ, ਮੇਰਾ ਆਖਰੀ ਸਵਾਲ ਹੈ ਵੀ ਓਲੰਪੀਅਨ ਪ੍ਰਗਟ ਸਿੰਘ ਨੂੰ ਕਾਂਗਰਸ ਪਾਰਟੀ ਨੇ ਕੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ?
ਕਾਂਗਰਸ ਪਾਰਟੀ ਵੱਲੋਂ ਓਲੰਪੀਅਨ ਜਿਹੜੇ ਪ੍ਰਗਟ ਸਿੰਘ ਨੇ, ਉਹਨਾਂ ਨੂੰ ਜਿਹੜਾ ਤਾਜ਼ਾ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ 'ਚ ਉਹਨਾਂ ਨੂੰ ਜੰਮੂ ਕਸ਼ਮੀਰ 'ਚ ਉੱਥੇ ਚੋਣ ਹੋ ਰਹੀ ਹੈ, ਇਲੈਕਸ਼ਨ ਹੋ ਰਹੀ ਹੈ ਔਰ ਉੱਥੋਂ ਦੇ ਉਹਨਾਂ ਨੂੰ ਅਬਜ਼ਰਵਰ ਲਾਇਆ ਗਿਆ। ਜਿਹੜੀ ਉਹਨਾਂ ਦੀ ਚੋਣ ਹੈ ਕਹਿ ਲਓ, ਉਹ ਰਾਹੁਲ ਗਾਂਧੀ ਵੱਲੋਂ ਕੀਤੀ ਗਈ ਹੈ ਔਰ ਉਹਨਾਂ ਨੂੰ ਰਾਹੁਲ ਗਾਂਧੀ ਵੱਲੋਂ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੇਖਿਆ ਜਾਵੇ ਤਾਂ ਦੇਖੋ, ਪ੍ਰਗਟ ਸਿੰਘ ਜਿਹੜੇ ਨੇ ਉਹ ਜਿੱਥੇ ਖੇਡਾਂ ਦੇ ਖੇਤਰ 'ਚ ਉਹਨਾਂ ਨੇ ਹਾਕੀ ਦੇ ਖੇਤਰ 'ਚ ਦੇਸ਼ ਦਾ ਨਾਂ ਰੌਸ਼ਨ ਕੀਤਾ, ਜਦੋਂ ਤੋਂ ਉਹ ਪੋਲੀਟੀਕਲ ਸਰਗਰਮੀਆਂ 'ਚ ਵੀ ਆਏ ਨੇ, ਰਾਜਨੀਤਿਕ ਤੌਰ ਤੇ ਉਹ ਵਿਚਰਨ ਲੱਗੇ ਨੇ, ਤਾਂ ਉਹ ਹਮੇਸ਼ਾ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਜਾਂ ਦੇਸ਼ ਦੇ ਮੁੱਦਿਆਂ ਦੀ ਜਿਹੜੀ ਹੈ ਮਤਲਬ ਗੱਲ ਕਰਦੇ ਆ ਔਰ ਪੰਜਾਬ ਦੇ ਹੱਕ 'ਚ ਗੱਲ ਕਰਦੇ ਆ ਔਰ ਦੂਰ ਅੰਦੇਸ਼ੀ ਵਾਲੀ ਗੱਲ ਕਰਦੇ ਆ। ਔਰ ਜਿਹੜੀ ਕਹਿ ਲਓ ਰਾਹੁਲ ਦੀ ਜਿਹੜੀ ਮਤਲਬ ਫੇਸਬੁੱਕ ਹੈ, ਉਹ 'ਚ ਉਹਨਾਂ ਦਾ ਨਾਂ ਹੈ ਔਰ ਉਹਨਾਂ ਵੱਲੋਂ ਉਹਨਾਂ ਨੂੰ ਹੁਣ ਪੰਜਾਬ ਦੇ ਨਾਲ ਨਾਲ ਕਹਿ ਲਓ ਨਾਲ ਉੱਥੇ ਵੀ ਜਿਹੜੀ ਹੈ ਜੰਮੂ ਕਸ਼ਮੀਰ ਦੀ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ। ਔਰ ਪ੍ਰਗਟ ਸਿੰਘ ਜਿਹੜੇ ਨੇ ਉਹ ਦੂਰ ਅੰਦੇਸ਼ੀ ਆ ਔਰ ਇਸ ਜ਼ਿੰਮੇਵਾਰੀ ਨੂੰ ਉਹ ਨਿਭਾਉਣ ਦੇ ਯੋਗ ਨੇ ਔਰ ਇਹਦਾ ਜਿਹੜਾ ਇੱਥੋਂ ਦੇ ਲੋਕਲ ਕਾਂਗਰਸੀਆਂ ਵੱਲੋਂ ਵੀ ਜਿਹੜਾ ਸਵਾਗਤ ਕੀਤਾ ਗਿਆ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।